ਉਹੀ ਕੁਝ ਹੋਇਆ। ਹੋਇਆ ਇਹ ਵੀ ਜਦੋਂ ਕਾਕੇ ਦਾ ਵਿਆਹ ਹੋਇਆ, ਉਦੋਂ ਫੌਜੀ ਸਾਹਿਬ ਆ ਤਾਂ ਗਏ, ਮੁੜ ਕੇ ਜਦੋਂ ਸਰਹੱਦ ਤੇ ਗਏ, ਭਾਈ ਉੱਥੇ ਸਰਹੱਦ ਦੇ ਹਾਲਾਤ ਖਰਾਬ ਹੋ ਗਏ। ਉਹਨਾਂ ਨੂੰ ਕਿੰਨੇ ਚਿਰ ਛੁੱਟੀ ਨਾ ਮਿਲੀ, 5-7 ਸਾਲ। ਜੇ ਛੁੱਟੀ ਨਾ ਮਿਲੀ ਤਾਂ ਘਰ ਦੇ ਤਾਂ ਬਾਲ ਬੱਚੇ ਹੋਣੇ ਹੀ ਸੀਗੇ। ਹੁਣ ਜਦੋਂ ਘਰੇ ਆਇਆ ਤੇ ਨਿਆਣੇ ਵਿਹੜੇ ਵਿੱਚ ਖੇਡਦੇ ਦੇਖੇ ਤੇ ਬੜਾ ਭਰਜਾਈ ਦੇਖੀ, ਬੜਾ ਖੁਸ਼, ਨਿਆਣਿਆਂ ਨੂੰ ਕੋਲ ਬੁਲਾਵੇ, ਪਰ ਨਿਆਣੇ ਤਾਂ ਉਹਦੇ ਕੋਲੇ ਜਾਂਦੇ ਨੇ ਜਿਹੜਾ ਰੋਜ਼ ਉਹਨਾਂ ਨੂੰ ਗੋਦੀ 'ਚ ਚੱਕੇ, ਉਹਨਾਂ ਦੇ ਦਰਸ਼ਨ ਕਰੇ, ਉਹਨਾਂ ਨੂੰ ਦਰਸ਼ਨ ਦੇਵੇ। ਨਿਆਣੇ ਨੇੜੇ ਨਾ ਆਉਣ, ਦੁਖੀ ਹੋ ਗਿਆ। ਸੋਚਦਾ ਬਈ ਮੈਂ 20-22 ਸਾਲ ਤਾਂ ਸੇਵਾ ਕੀਤੀ ਹੈ ਘਰਦਿਆਂ ਦੀ, 20-22, 20 ਸਾਲ ਹੋ ਗਏ ਮੈਨੂੰ ਸਰਹੱਦ ਤੇ ਦੇਸ਼ ਦੀ ਸੇਵਾ ਕਰਦੇ ਨੂੰ, ਹੋਵੇ ਨਾ ਤਾਂ ਰਿਟਾਇਰਮੈਂਟ ਲੈ ਕੇ ਖੁਸ਼ੀ ਲੱਭਤੇ ਘਰੇ ਆ ਜਾਈਏ, ਆਪਣਾ ਚੁੱਲ੍ਹਾ ਵੀ ਤਪਾਈਏ, ਲੋਕਾਂ ਦੇ ਨਿਆਣੇ ਖੇਡਦੇ ਨੇ, ਆਪਣੇ ਵੀ ਖੇਡਣਗੇ। ਰਿਟਾਇਰਮੈਂਟ ਲੈ ਕੇ ਘਰੇ ਆ ਗਿਆ। ਜਦੋਂ ਘਰੇ ਆ ਗਿਆ ਤਾਂ ਭਰਜਾਈ ਦੁਖੀ ਹੋ ਗਈ ਵੀ ਆਹ ਕੀ ਹੋਇਆ, ਇਹ ਆ ਗਿਆ ਤਾਂ ਮਾੜੀ ਗੱਲ ਹੈ। ਭਾਈ ਵਿਆਹ ਦੀ ਗੱਲਬਾਤ ਮਾਪਿਆਂ ਨੂੰ ਜਦੋਂ ਕੀਤੀ, ਮਾਪੇ ਗੱਲ ਤਾਂ ਕਰਨ, ਪਰ 40-42 ਸਾਲ ਦੇ ਮੁੰਡੇ ਦਾ ਸਾਥ ਕਿੱਥੇ ਹੁੰਦਾ। ਇੱਕ ਦਿਨ ਦੁਖੀ ਹੋ ਕੇ ਯਾਰਾਂ ਦੋਸਤਾਂ ਨੂੰ ਕਹਿੰਦਾ, ਓਏ ਦੋਸਤੋ, ਇਹ ਦੁਨੀਆ ਬੜੀ ਖੁਦਗਰਜ਼ ਹੈ, ਬੜੇ ਸੈਲਫਿਸ਼ ਲੋਕ ਨੇ, ਕਿਸੇ ਤੇ ਇਤਬਾਰ ਨਾ ਕਰੋ। ਇੱਕ ਦੋਸਤ ਕਹਿੰਦਾ, ਹੋਇਆ ਕੀ ਹੈ? ਕਹਿੰਦਾ, ਹੋਣਾ ਕੀ ਹੈ, ਮੈਂ 20-22 ਸਾਲ ਘਰਦਿਆਂ ਦੀ ਨੌਕਰੀ ਕੀਤੀ, 20-22 ਸਾਲ ਦੇਸ਼ ਦੀ ਸੇਵਾ ਕਰਕੇ ਆਇਆ, ਹੁਣ ਜਦੋਂ ਮੇਰੀ ਵਾਰੀ ਆਈ ਹੈ ਮੈਨੂੰ ਕੋਈ ਦੋਨੀ ਬੱਟੇ ਨਹੀਂ ਪੁੱਛਦਾ। ਕਹਿੰਦੇ, ਹੋਇਆ ਕੀ ਹੈ? ਰੋਟੀ ਦਾ ਝਗੜਾ। ਕਹਿੰਦਾ, ਆਹੋ ਰੋਟੀ ਦਾ ਝਗੜਾ, ਭਰਜਾਈ ਨੂੰ ਮੈਂ 10 ਵਾਰੀ ਰੋਟੀ ਮੰਗਦਾ, ਇੱਕ ਵਾਰੀ ਜਵਾਬ ਦਿੰਦੀ ਹੈ, ਉਹ ਵੀ ਇਹ ਕਹਿੰਦੀ ਹੈ, ਬਹਿ ਜਾ ਆਰਾਮ ਨਾਲ, ਪਹਿਲਾਂ ਬੱਚਿਆਂ ਨੂੰ ਸਕੂਲੇ ਤੋਰ ਲਵਾਂ, ਫਿਰ ਤੇਰਾ ਮੂੰਹ ਝੁਲਸ ਦੂੰਗੀ। ਓਏ ਮੇਰਾ ਮੂੰਹ ਝੁਲਸਣ ਵਾਲਾ, ਮੈਂ ਫੌਜੀ ਹਾਂ ਫੌਜੀ, ਜੇ ਮੈਂ ਆਪਣੀ ਆਈ ਤੇ ਆ ਗਿਆ, ਹੇਠਲੀ ਉੱਪਰ, ਉੱਪਰਲੀ ਹੇਠ ਕਰ ਦੂੰਗਾ। ਇੱਕ ਦੋਸਤ ਕਹਿੰਦਾ, ਯਾਰ ਗੱਲ ਤਾਂ ਰੋਟੀ ਦੀ ਹੈ, ਰੋਟੀ ਪੱਕਣੀ ਚਾਹੀਦੀ ਹੈ। ਕਹਿੰਦਾ, ਹਾਂ, ਚਾਰ ਪੈਸੇ ਹੈਗੇ? ਕਹਿੰਦਾ, ਮੈਨੂੰ ਪੈਨਸ਼ਨ ਮਿਲਦੀ ਹੈ, ਫਿਕਰ ਨਾ ਕਰ। ਉਹਨੇ ਕਹਿੰਦਾ ਗੱਲ ਕਰਾ ਦਿੱਤੀ। ਹੁਣ ਜਦੋਂ ਉਹਦੀ ਗੱਲ ਹੋ ਗਈ, ਭਰਜਾਈ ਦੁਖੀ ਹੋ ਗਈ ਵੀ ਆਹ ਕੀ ਹੈ, ਇਹ ਤਾਂ ਬਹੁਤ ਮਾੜੀ ਗੱਲ ਹੋਈ ਹੈ, ਹਾਂਜੀ, ਇਹਦਾ ਵਿਆਹ ਵੂਹ ਤਾਂ ਹੋਣਾ ਨਹੀਂ ਚਾਹੀਦਾ। ਉਂਝ ਭਾਵੇਂ ਜਿਵੇਂ ਵੀ ਹੋ ਜਾਂਦਾ, ਪੂਰਾ ਵੀ ਹੋ ਜਾਂਦਾ, ਇਹਦੀ ਮਿੱਟੀ ਪੱਕੀ ਬਣਾ ਦਿੰਦੇ, ਹਾਂਜੀ, ਆਏ ਹਫਤੇ ਕੜੀ ਕੁੜੀ ਕਰਾ ਦਿੰਦੇ, ਆਹ ਜਿਹੜਾ ਖਰਚਾ ਭੁੱਖ ਪੈ ਗਿਆ ਤਾਂ ਬਹੁਤ ਮਾੜੀ ਗੱਲ ਹੈ। ਸੁਣ ਲੈ ਜਰਾ ਗੌਰ ਨਾਲ, ਭਰਜਾਈ ਕੀ ਕਹਿੰਦੀ ਹੈ, ਅੱਗੋਂ ਫੌਜੀ ਗੱਭਰੂ ਕੀ ਜਵਾਬ ਦਿੰਦਾ।
ਜਿਹੜੇ ਪਿੰਡੋਂ ਹੋਇਆ ਜੇਠਾ, ਜਿਹੜੇ ਪਿੰਡੋਂ ਹੋਇਆ ਜੇਠਾ ਰਿਸ਼ਤਾ ਤੈਨੂੰ ਵੇ, ਉੱਥੋਂ ਦੀ ਕਰ ਮਿਲੀ ਜਨਾਨੀ ਸੀ ਇੱਕ ਮੈਨੂੰ ਵੇ। ਜਿਹੜੇ ਪਿੰਡੋਂ ਹੋਇਆ ਜੇਠਾ ਰਿਸ਼ਤਾ ਤੈਨੂੰ ਵੇ, ਉੱਥੋਂ ਦੀ ਕਰ ਮਿਲੀ ਜਨਾਨੀ ਸੀ ਇੱਕ ਮੈਨੂੰ ਵੇ।
ਦੱਸੀ ਕੇਰਾਂ, ਦੱਸੀ ਕੇਰਾਂ ਦਿਲ ਜਿਹਾ ਪੈਂਦਾ ਜਾਂਦਾ ਕਾਹਲਾ ਨੀ। ਦੱਸੀ ਕੇਰਾਂ ਦਿਲ ਜਿਹਾ ਪੈਂਦਾ ਜਾਂਦਾ ਕਾਹਲਾ ਨੀ। ਕਿੰਨਾ ਕੁ ਐ ਸੋਹਣਾ ਪੁਰਜਾ ਮੇਰੇ ਵਾਲਾ ਨੀ। ਦੱਸੀ ਕੇਰਾਂ ਦਿਲ ਜਿਹਾ ਪੈਂਦਾ ਜਾਂਦਾ ਕਾਹਲਾ ਨੀ। ਉਹ ਕਿੰਨਾ ਕੁ ਐ ਸੋਹਣਾ ਟੱਬਰ ਮੇਰੇ ਵਾਲਾ ਨੀ।
ਕਹਿੰਦੀ ਜਿਹੜੀ, ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀ ਏ, ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀ।
ਕਾਕੀ ਕਹਿੰਦੀ ਸੀ?
ਹਾਂ।
ਫਿਰ ਤਾਂ ਛੋਟੀ ਉਮਰ ਦੀ ਹੋਣੀ ਹੈ।
ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀ ਏ, ਸੱਜਿਓਂ ਕੱਢਦੀ ਤੀਰ ਖੱਬੀ ਤੋਂ ਜਮਾ ਮਨਾਖੀ ਏ। ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀ ਏ, ਸੱਜਿਓਂ ਕੱਢਦੀ ਤੀਰ ਖੱਬੀ ਤੋਂ ਜਮਾ ਮਨਾਖੀ ਏ।
ਮੈਨੂੰ ਕੱਲ੍ਹ ਹੀ ਬੀਚ ਰੋਕ ਕੇ ਇੱਕ ਬਜ਼ੁਰਗ ਨੇ ਕਿਹਾ ਸੀਗਾ, ਫੌਜੀਆ, ਸ਼ਰੀਕਾਂ ਤੋਂ ਸਾਵਧਾਨ ਰਹੀਂ, ਇਹ ਕਿਸੇ ਦਾ ਘਰ ਨਹੀਂ ਵਸਣ ਦਿੰਦੇ ਹੁੰਦੇ। ਉਹ ਸੱਜੀਓਂ ਆਏ ਆ, ਖੱਬੀਓਂ ਆਏ ਆ, ਮਨਾਖੀ ਹੈ, ਸਜਾਖੀ ਹੈ। ਨਾ ਮੈਂ ਉਹ ਤੋਂ ਅਖਬਾਰ ਪੜ੍ਹਾਉਣੇ ਨੇ, ਕਬੀਲਦਾਰੀ ਆ ਮਾੜੀ ਮੋਟੀ ਚਲਾਈ ਜਾਵਾਂਗੇ, ਕਿਉਂ ਠੀਕ ਹੈ ਨਾ? ਫੇਰ ਕੀ ਹੋਇਆ, ਫੇਰ ਕੀ ਹੋਇਆ, ਨਿਗਾਹ 'ਚ ਮਾੜੀ ਮੋਟੀ ਘੱਟ ਕੁੜੇ। ਫੇਰ ਕੀ ਹੋਇਆ, ਨਿਗਾਹ 'ਚ ਮਾੜੀ ਮੋਟੀ ਘੱਟ ਕੁੜੇ। ਨਹੀਂ ਗੌਲਦਾ ਇਹੋ ਜਿਹੇ ਨੁਕਸਾਂ ਨੂੰ ਜੱਟ ਕੁੜੇ। ਨਹੀਂ ਗੌਲਦਾ ਇਹੋ ਜਿਹੇ ਨੁਕਸਾਂ ਨੂੰ ਜੱਟ ਕੁੜੇ। ਨਾਲੇ ਆਪਾਂ ਕਿਹੜੀ ਸਾਲੀ, ਨਾਲੇ ਆਪਾਂ ਕਿਹੜੀ ਸਾਲੀ ਪੜ੍ਹਨ ਬਹਾਉਣੀ ਏ। ਉਹ ਨਾਲੇ ਆਪਾਂ ਕਿਹੜੀ ਸਾਲੀ ਪੜ੍ਹਨ ਬਹਾਉਣੀ ਏ। ਯਾਰਾਂ ਨੇ ਤਾਂ ਭੰਨ ਕੇ ਤੇਰੀ ਮਣਕ ਵਿਖਾਉਣੀ ਐ। ਯਾਰਾਂ ਨੇ ਤਾਂ ਭੰਨ ਕੇ ਤੇਰੀ ਮਣਕ ਵਿਖਾਉਣੀ ਐ।
ਇਹੋ ਜਿਹੀ ਬੰਨੋ। ਕਹਿੰਦੀ ਸੀ ਉਹ ਉਮਰ ਚ ਵੀ ਹੋ ਗਈ ਉਹ ਪੱਕੀ ਜੀ। ਕਹਿੰਦੀ ਸੀਗੀ, ਕਹਿੰਦੀ ਸੀਗੀ ਉਮਰ ਚ ਵੀ ਹੋ ਗਈ ਉਹ ਪੱਕੀ ਜਈ।
ਦੇਖਿਆ, ਸ਼ਰੀਕ ਲਾਵੇ ਲੀਕ, ਹੁਣੇ ਹੀ ਉਹ ਕਾਕੀ ਸੀ, ਐਡੀ ਛੇਤੀ ਪੱਕ ਵੀ ਗਈ ਹੈ।
ਕਹਿੰਦੀ ਸੀਗੀ ਉਮਰ ਚ ਵੀ ਹੋ ਗਈ ਉਹ ਪੱਕੀ ਜਈ, ਉਹ ਵੀ ਜਾਪੇ ਵੇਖਣ ਨੂੰ ਉਹ ਬਹੁਤੀ ਥੱਕੀ ਜਈ।
ਥੱਕੀ ਜਿਹੀ ਦਾ ਕੀ ਮਤਲਬ?
ਉਹ ਬਹੁਤ ਕਮਜ਼ੋਰ ਆ। ਹੈਂ? ਕਮਜ਼ੋਰ ਬਹੁਤ ਆ।
ਕਮਜ਼ੋਰ? ਨਾ, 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 ਕਮਜ਼ੋਰੀ ਨਹੀਂ ਰਹਿਣ ਦਿੰਦਾ। ਨਾ, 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 ਨਾ। ਦਿਨਾਂ ਚ ਦੁਰਮਟ ਵਰਗੀ, ਦਿਨਾਂ ਚ ਦੁਰਮਟ ਵਰਗੀ ਤੈਨੂੰ ਹੁੰਦੀ ਦਿਖਾਊਂ ਨੀ। ਦਿਨਾਂ ਚ ਦੁਰਮਟ ਵਰਗੀ ਤੈਨੂੰ ਹੁੰਦੀ ਦਿਖਾਊਂ ਨੀ। ਜਦੋਂ ਜੱਟੀ ਨੂੰ ਪਾਣੀ ਦੀ ਥਾਂ ਜੂਸ ਪਿਆਊਂ ਨੀ। ਉਹ ਜਦੋਂ ਜੱਟੀ ਨੂੰ ਪਾਣੀ ਦੀ ਥਾਂ ਜੂਸ ਪਿਆਊਂ ਨੀ।
ਇਹੋ ਜਿਹੀ ਬੰਨੋ।
ਇਹੋ ਜਿਹੀ ਬੰਨੋ ਬਾਝੋਂ ਕੀ ਤੇਰਾ ਖੜਿਆ ਹਾਲਾ ਵੇ, ਇਹੋ ਜਿਹੀ ਬੰਨੋ ਬਾਝੋਂ ਕੀ ਤੇਰਾ ਖੜਿਆ ਹਾਲਾ ਵੇ, ਦੱਸਦੀ ਨੂੰ ਸੰਗ ਆਵੇ ਰੰਗ ਤਵੇ ਤੋਂ ਕਾਲਾ। ਇਹੋ ਜਿਹੀ ਬੰਨੋ ਬਾਝੋਂ ਕੀ ਤੇਰਾ ਖੜਿਆ ਹਾਲਾ ਵੇ, ਦੱਸਦੀ ਨੂੰ ਸੰਗ ਆਵੇ ਰੰਗ ਤਵੇ ਤੋਂ ਕਾਲਾ ਵੇ।
ਫਿਕਰ ਨਾ ਕਰ, ਤੇਥੋਂ ਸਾਬਣ ਮੰਗਣ ਨਹੀਂ ਆਉਂਦੀ। ਕਾਲਾ ਵੇ ਗੋਰਾ ਵੇ ਗੋਰਾ ਵੇ ਕਾਲਾ। ਕੀ ਕਾਲਾ ਕੀ ਗੋਰਾ, ਕੀ ਕਾਲਾ ਕੀ ਗੋਰਾ, ਹੈਂ? ਕੀ ਕਾਲਾ ਕੀ ਗੋਰਾ, ਦੋਹੀ ਰੱਬ ਦੇ ਰੰਗ ਕੁੜੇ। ਕੀ ਕਾਲਾ ਕੀ ਗੋਰਾ, ਦੋਹੀ ਰੱਬ ਦੇ ਰੰਗ ਕੁੜੇ। ਨਾਲੇ ਮੈਂ ਵੀ ਆ ਕਿਹੜਾ ਪੁੰਨਿਆਂ ਦਾ ਚੰਦ ਕੁੜੇ, ਨਾਲੇ ਮੈਂ ਵੀ ਆ ਕਿਹੜਾ ਪੁੰਨਿਆਂ ਦਾ ਚੰਦ ਕੁੜੇ। ਫੇਰ ਵੀ ਖੜ ਖੜ ਦੇਖੂ ਦੁਨੀਆ, ਖੜ ਖੜ ਦੇਖੂ ਦੁਨੀਆ, ਖੂਬ ਜਚੂਗੀ ਜੋੜੀ ਨੀ। ਖੜ ਖੜ ਦੇਖੂ ਦੁਨੀਆ, ਖੂਬ ਜਚੂਗੀ ਜੋੜੀ ਨੀ। ਜਦ ਰਲ ਗਏ ਭਰਜਾਈਏ ਇੱਕ ਅੰਨ੍ਹਾ ਇੱਕ ਕੋਹੜੀ ਨੀ। ਉਹ ਜਦ ਰਲ ਗਏ ਭਰਜਾਈਏ ਇੱਕ ਅੰਨ੍ਹਾ ਇੱਕ ਕੋਹੜੀ ਨੀ।
ਲੜਨ ਭਿੜਨ ਨੂੰ ਸ਼ੇਰ, ਲੜਨ ਭਿੜਨ ਨੂੰ ਸ਼ੇਰ, ਸੁਭਾਅ ਦੀ ਪੁੱਜ ਕੇ ਮਾੜੀ ਐ। ਲੜਨ ਭਿੜਨ ਨੂੰ ਸ਼ੇਰ, ਲੜਨ ਭਿੜਨ ਨੂੰ ਸ਼ੇਰ, ਸੁਭਾਅ ਦੀ ਪੁੱਜ ਕੇ ਮਾੜੀ।
ਸਵਾਦ ਆ ਗਿਆ। ਆ ਕੇ ਸਭ ਤੋਂ ਪਹਿਲਾਂ ਤੇਰੇ ਵੱਲ ਕੱਢੂਗੀ।
ਲੜਨ ਭਿੜਨ ਨੂੰ ਸ਼ੇਰ, ਸੁਭਾਅ ਦੀ ਪੁੱਜ ਕੇ ਮਾੜੀ ਐ। ਕੰਮ ਕਾਰ ਦੇ ਹੱਕ ਨੂੰ ਕਹਿੰਦੇ ਨਿਰੀ ਬਿਮਾਰੀ ਐ। ਲੜਨ ਭਿੜਨ ਨੂੰ ਸ਼ੇਰ, ਸੁਭਾਅ ਦੀ ਪੁੱਜ ਕੇ ਮਾੜੀ ਐ। ਕੰਮ ਕਾਰ ਦੇ ਹੱਕ ਨੂੰ ਕਹਿੰਦੇ ਨਿਰੀ ਬਿਮਾਰੀ ਐ।
ਕੰਮ ਕਿਹੜਾ ਕੰਜਰ ਨੇ ਕਰਾਉਣਾ ਉਹ ਤੋਂ? ਮੈਂ ਤਾਂ ਮੰਜੇ ਤੇ ਬਿਠਾ ਕੇ ਪੂਜਾ ਕਰਿਆ ਕਰੂੰਗਾ। ਨਾਲੇ ਇੱਕ ਗੱਲ ਹੈ ਭਰਜਾਈ, ਤੈਨੂੰ ਪਤਾ ਨਹੀਂ, ਘਰ ਵਾਲੀ ਸਖਤ ਹੀ ਚਾਹੀਦੀ ਹੈ। ਇਹ ਬੰਦਾ ਬਹੁਤ ਬੁਰੀ ਸ਼ੈ ਹੈ। ਇਹ ਘਰ ਦੀ ਚਾਰ ਦੀਵਾਰੀ ਦੇ ਅੰਦਰ ਹੀ ਹੈ ਜਿਹੜਾ ਮਿਣ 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 ਕਰਦਾ ਤੁਰਿਆ ਫਿਰਦਾ। ਘਰੋਂ ਬਾਹਰ ਨਿਕਲਦਾ ਸਾਰੇ ਹੀ ਖੱਬੇ ਸੱਜੇ ਬੜੀ ਟਰਾਈ ਮਾਰਦਾ, ਬੜੀ ਟਰਾਈ। ਜੇ ਘਰ ਵਾਲੀ ਰੱਖਦੀ ਹੋਵੇ ਡੰਡਾ ਭਾਬੀ ਨੀ, ਜੇ ਘਰ ਵਾਲੀ ਰੱਖਦੀ ਹੋਵੇ ਡੰਡਾ ਭਾਬੀ ਨੀ, ਤਕਲੇ ਵਰਗਾ ਹੋਇਆ ਰਹਿੰਦਾ ਬੰਦਾ ਭਾਬੀ ਨੀ, ਤਕਲੇ ਵਰਗਾ ਹੋਇਆ ਰਹਿੰਦਾ ਬੰਦਾ ਭਾਬੀ ਨੀ। ਨਾਲੇ ਤੇਰੇ ਜੇਠ ਨੂੰ, ਤੇਰੇ ਜੇਠ ਨੂੰ, ਜੇਠ ਨੂੰ, ਤੇਰੇ ਜੇਠ ਨੂੰ ਤੀਵੀਂ ਤਾਂ ਵਡਿਆਉਣੀ ਆਉਂਦੀ ਐ, ਤੇਰੇ ਜੇਠ ਨੂੰ ਤੀਵੀਂ ਤਾਂ ਵਡਿਆਉਣੀ ਆਉਂਦੀ ਐ। ਵੇਖੀਂ ਲਾ ਲਾ ਨਿੱਤ ਪਰੌਂਠੇ ਕਿਵੇਂ ਖਵਾਉਂਦੀ ਐ, ਤੂੰ ਵੇਖੀਂ ਲਾ ਲਾ ਨਿੱਤ ਪਰੌਂਠੇ ਕਿਵੇਂ ਖਵਾਉਂਦੀ ਐ।
ਕੁੱਛੜ ਤਿੰਨ ਨਿਆਣੇ, ਆਏ ਹਾਏ ਹਾਏ ਹਾਏ, ਕੁੱਛੜ ਤਿੰਨ ਨਿਆਣੇ, ਹਾਂ ਸੱਚੀ ਹਾਂ।
ਕੁੱਛੜ ਤਿੰਨ ਨਿਆਣੇ। ਨਹੀਂ ਨਹੀਂ, ਸੱਚੀ। ਕੁੱਛੜ ਤਿੰਨ ਨਿਆਣੇ, ਕੁੱਛੜ ਤਿੰਨ ਨਿਆਣੇ, ਕਿੱਡੀ ਗੱਲ ਲਕੋਈ ਏ। ਕੁੱਛੜ ਤਿੰਨ ਨਿਆਣੇ, ਉਹਨਾਂ ਨੇ ਗੱਲ ਲਕੋਈ ਏ। ਸੁਣਿਆ ਦੋ ਤਿੰਨ ਥਾਂ ਪਹਿਲਾਂ ਵੀ ਤੋਰੀ ਹੋਈ ਏ। ਕੁੱਛੜ ਤਿੰਨ ਨਿਆਣੇ, ਕਿੱਡੀ ਗੱਲ ਲਕੋਈ ਏ। ਸੁਣਿਆ ਦੋ ਤਿੰਨ ਥਾਂ ਪਹਿਲਾਂ ਵੀ ਤੋਰੀ ਹੋਈ ਏ।
ਸੱਚੇ ਪਾਤਸ਼ਾਹ ਨੇ, ਸੱਚੇ ਪਾਤਸ਼ਾਹ ਨੇ ਆਹ ਤਾਂ ਕਰ ਦਿੱਤੀ ਦਿਲ ਦੀ ਨੀ। ਸੱਚੇ ਪਾਤਸ਼ਾਹ ਨੇ, ਸੱਚੇ ਪਾਤਸ਼ਾਹ ਨੇ ਆਹ ਤਾਂ ਕਰ ਦਿੱਤੀ ਦਿਲ ਦੀ ਨੀ। ਨਿਆਣਿਆਂ ਸਣੇ ਜਨਾਨੀ ਤਾਂ ਕਰਮਾਂ ਨਾਲ ਮਿਲਦੀ ਨੀ। ਸਹੁੰ ਢਾਡੀ ਦੀ, ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਸੱਚੇ ਪਾਤਸ਼ਾਹ ਨੇ, ਸੱਚੇ ਪਾਤਸ਼ਾਹ ਨੇ ਆਹ ਤਾਂ ਕਰ ਦਿੱਤੀ ਦਿਲ ਦੀ ਨੀ। ਨਿਆਣਿਆਂ ਸਣੇ ਜਨਾਨੀ ਤਾਂ ਕਰਮਾਂ ਨਾਲ ਮਿਲਦੀ ਨੀ। ਖੜਿਆ ਕਰੂੰ, ਖੜਿਆ ਕਰੂੰ ਸ਼ਰੀਕਾਂ ਦੇ ਵਿੱਚ ਹੁਣ ਹਿੱਕ ਤਣ ਕੇ ਮੈਂ। ਖੜਿਆ ਕਰੂੰ ਸ਼ਰੀਕਾਂ ਦੇ ਵਿੱਚ ਹੁਣ ਹਿੱਕ ਤਣ ਕੇ ਮੈਂ। ਪੱਕੀ ਪਕਾਈ ਖੀਰ ਦਾ ਮਾਲਕ ਬਹਿ ਜੂੰ ਬਣ ਕੇ ਮੈਂ। ਪੱਕੀ ਪਕਾਈ ਖੀਰ ਦਾ ਮਾਲਕ ਬਹਿ ਜੂੰ ਬਣ ਕੇ ਮੈਂ।
ਮੈਂ ਤਾਂ ਆਖਾਂ, ਮੈਂ ਤਾਂ ਆਖਾਂ।
ਤੂੰ ਬਹੁਤ ਕੁਛ ਆਖ ਲਿਆ, ਮੈਂ ਬਹੁਤ ਕੁਛ ਸੁਣ ਲਿਆ, ਹੁਣ ਬਿਲਕੁਲ ਨਹੀਂ ਬੋਲਣਾ ਬਸ।
ਮੈਂ ਤਾਂ ਆਖਾਂ, ਮੈਂ ਤਾਂ ਆਖਾਂ।
ਮੈਂ ਕਿਹਾ ਨਾ, ਹੁਣ ਨਹੀਂ ਬੋਲਣਾ।
ਮੈਂ ਤਾਂ ਆਖਾਂ।
Don't touch me. I'm an army officer. I will kill you. Understand?
ਮੈਂ ਤਾਂ ਆਖਾਂ, ਮੈਂ ਤਾਂ ਆਖਾਂ ਸਮਝ ਕੇ ਤੈਨੂੰ ਬੰਦਾ ਘਰ ਦਾ ਵੇ। ਮੈਂ ਤਾਂ ਆਖਾਂ ਸਮਝ ਕੇ ਤੈਨੂੰ ਬੰਦਾ ਘਰ ਦਾ ਵੇ। ਜਾਣ ਬੁੱਝ ਕੇ ਕਾਹਤੋਂ ਲੰਗੜੇ ਬੋਕ ਤੇ ਚੜ੍ਹਦਾ ਵੇ। ਮੈਂ ਤਾਂ ਆਖਾਂ ਸਮਝ ਕੇ ਤੈਨੂੰ ਬੰਦਾ ਘਰ ਦਾ ਵੇ। ਜਾਣ ਬੁੱਝ ਕੇ ਕਾਹਤੋਂ ਲੰਗੜੇ ਬੋਕ ਤੇ ਚੜ੍ਹਦਾ ਵੇ।
ਕਿਉਂ ਸਵੇਰ ਦੀ ਝੂਠ ਬੋਲੀ ਜਾਂਦੀ ਹੈ? ਘਰ ਦਾ ਵੇ, ਘਰ ਦਾ ਵੇ, ਘਰ ਦਾ ਵੇ ਲਾਈ ਹੈ। ਜੇ ਘਰ ਦਾ ਸਮਝਿਆ ਜਾਂਦਾ, ਮੈਂ ਇੰਨੇ ਪੰਗੇ ਕਿਉਂ ਲੈਂਦਾ?
ਮੈਂ ਤਾਂ ਆਖਾਂ ਸਮਝ ਕੇ ਤੈਨੂੰ ਬੰਦਾ ਘਰ ਦਾ ਵੇ। ਮੈਂ ਤਾਂ ਆਖਾਂ ਸਮਝ ਕੇ ਤੈਨੂੰ ਬੰਦਾ ਘਰ ਦਾ ਵੇ। ਜਾਣ ਬੁੱਝ ਕੇ ਕਾਹਤੋਂ ਲੰਗੜੇ ਬੋਕ ਤੇ ਚੜ੍ਹਦਾ ਵੇ।
ਬਾਬਲ ਵਾਲੇ ਦੀ ਸਮਝ ਵਿੱਚ ਹੁਣ ਗੱਲ ਆਈ ਨੀ। ਬਾਬਲ ਵਾਲੇ ਦੀ ਸਮਝ ਵਿੱਚ ਹੁਣ ਗੱਲ ਆਈ ਨੀ।
ਬਾਬਲ ਵਾਲੇ, ਬਾਬਲ ਵਾਲੇ ਦੀ, ਬਾਬਲ ਵਾਲੇ ਦੀ ਸਮਝ ਤਾਂ ਹੁਣ ਗੱਲ ਆਈ ਨੀ, ਫਿਰੇ ਬਣਨ ਨੂੰ ਤੂੰ ਤਾਂ ਸਾਲੀ ਤੋਂ ਭਰਜਾਈ ਨੀ। ਸਾਡੀ ਅੱਜ ਦੀ ਸੇਵਾ ਇੰਨੀ ਕਬੂਲ ਕਰੋ, ਤੁਹਾਡੀ ਬੜੀ ਮਿਹਰਬਾਨੀ। ਮੈਂ ਸੋਚਦਾ ਸੀਗਾ ਸਵੇਰ ਦਾ ਪ੍ਰੋਗਰਾਮ ਲੱਗਿਆ ਹੋਇਆ, ਸਾਡੇ ਜਾਂਦਿਆਂ ਨੂੰ ਪਤਾ ਨਹੀਂ ਕਿੰਨੇ ਕੁ ਲੋਕ ਹੋਣਗੇ, ਪਰ ਇੰਨੀ ਗਰਮੀ 'ਚ ਤੁਸੀਂ ਲੋਕ ਬੈਠੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।